ਕਿਸਾਨ ਬਹੁਤ ਬਹੁਤ ਲੰਬੀ ਲੰਬੀ ਦੂਰੀ ਤੈਅ ਕਰਕੇ ਇੱਥੇ ਪਹੁੰਚੇ ਨੇ ਤੇ ਇਹ ਨਜ਼ਾਰਾ ਤੁਹਾਨੂੰ Shambu border ਦਾ ਆਪਾਂ ਦਿਖਾ ਰਹੇ ਹਾਂ। ਆਪ ਦੇਖੋ ਤੁਸੀਂ, ਹੁਣ ਕਿਸਾਨ ਹੱਥਾਂ ਦੇ ਵਿੱਚ ਆਪਣੀ ਆਪਣੀ ਜਥੇਬੰਦੀ ਦੇ ਝੰਡੇ ਫੜ ਕੇ ਅੱਗੇ ਵਧ ਰਹੇ ਨੇ। ਬਹੁਤ ਸਾਰੇ ਕਿਸਾਨ ਇੱਥੇ ਪਹੁੰਚ ਚੁੱਕੇ ਨੇ ਤੇ ਰੈਸਿਸਟੈਂਸ ਪੰਜਾਬ ਪੁਲਿਸ ਦੇ ਵੱਲੋਂ ਕਿੱਥੇ ਵੀ ਨਹੀਂ ਕੀਤੀ ਗਈ। ਪੰਜਾਬ ਪੁਲਿਸ ਕਿਸਾਨਾਂ ਨੂੰ ਫੈਸਿਲਿਟੇਟ ਕਰ ਰਹੀ ਹੈ ਤੇ ਬਹੁਤ ਸਾਰੇ ਕਿਸਾਨ ਆਗੂ ਇੱਥੇ ਪਹੁੰਚਣੇ ਦੇ ਵਿੱਚ ਕਾਮਯਾਬ ਹੋਏ ਨੇ। ਅਸੀਂ ਗੱਲਬਾਤ ਕੀਤੀ ਬਹੁਤ ਸਾਰੇ ਕਿਸਾਨਾਂ ਦੇ ਨਾਲ, ਉਹਨਾਂ ਦਾ ਕਹਿਣਾ ਹੈ ਕਿ ਅਸੀਂ ਹਰ ਰੋੜੇ ਨੂੰ, ਹਰ ਪਰੇਸ਼ਾਨੀ ਨੂੰ ਦੂਰ ਕਰਨੇ ਦੇ ਲਈ ਤਿਆਰ ਹਾਂ, ਕਿਉਂਕਿ ਸਾਡਾ ਮਕਸਦ Shambu border ਨਹੀਂ, ਸਾਡਾ ਮਕਸਦ ਹੈਗਾ ਦਿੱਲੀ ਦਾ ਸਿੰਘੂ ਬਾਰਡਰ ਜਾਂ ਫਿਰ ਦਿੱਲੀ ਸਰਕਾਰ, ਤਾਂ ਕਿ ਦਿੱਲੀ ਸਰਕਾਰ ਦੇ ਨਾਲ ਗੱਲਬਾਤ ਹੋ ਸਕੇ। ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਇੱਕ ਦਰਜਨ ਭਰ ਜਿਹੜੀਆਂ ਮੰਗਾਂ ਸਨ ਕਿਸਾਨਾਂ ਦੀਆਂ, ਉਹਨਾਂ ਦੇ ਵਿੱਚ ਤਿੰਨ ਮੰਗਾਂ ਅਹਿਮ ਸੀਗੀਆਂ। ਉਹਨਾਂ ਮੰਗਾਂ ਦੇ ਵਿੱਚ ਕੋਈ ਵੀ ਸਹਿਮਤੀ ਨਹੀਂ ਬਣ ਸਕੀ ਤੇ ਇਹਨਾਂ ਮੰਗਾਂ ਦੀ ਆਪਾਂ ਗੱਲ ਕਰੀਏ ਤੇ ਪਹਿਲੀ ਮੰਗ ਸੀ ਐਮਐਸਪੀ ਦਾ ਕਾਨੂੰਨ ਬਣਾਉਣਾ। ਦੂਜੀ ਮੰਗ ਸੀ ਕਿ ਜਿੰਨੀਆਂ ਫਸਲਾਂ ਪੰਜਾਬ ਦੇ ਵਿੱਚ ਕਿਸਾਨ ਉਗਾਉਂਦੇ ਨੇ, ਉਹਨਾਂ ਨੂੰ ਐਮਐਸਪੀ ਦਾ ਜਿਹੜਾ ਛੱਤ ਹੈ, ਐਮਐਸਪੀ ਦਾ ਜਿਹੜਾ ਰਜੀਮ ਹੈ, ਉਸ ਦੇ ਤਹਿਤ ਲਿਆਂਦਾ ਜਾਵੇ। ਤੇ ਤੀਜੀ ਬੜੀ ਮੰਗ ਸੀ ਕਿ ਜੇ ਕਿਸਾਨ ਜਾਂ ਫਿਰ ਖੇਤ ਮਜ਼ਦੂਰ, ਉਹਨਾਂ ਦਾ ਕਰਜ਼ ਜਿਹੜਾ ਹੈਗਾ ਉਹ ਕੇਂਦਰ ਸਰਕਾਰ ਮਾਫ ਕਰੇ। ਬਾਕੀ ਜਿਹੜੀਆਂ 9 ਮੰਗਾਂ ਸਨ, ਉਹਨਾਂ ਨੂੰ ਲੈ ਕੇ ਸਹਿਮਤੀ ਬਣ ਗਈ ਸੀ, ਲੇਕਿਨ ਇਹ ਜਿਹੜੀਆਂ ਤਿੰਨ ਮੰਗਾਂ ਸਨ, ਇਹਨਾਂ ਮੰਗਾਂ ਨੂੰ ਲੈ ਕੇ ਸਹਿਮਤੀ ਨਹੀਂ ਬਣੀ ਤੇ ਦੂਜੇ ਦੌਰ ਦੀ ਜਿਹੜੀ ਗੱਲਬਾਤ ਸੀ ਉਹ ਫੇਲ ਹੋ ਗਈ ਸੀ। ਤੇ ਹੁਣ ਇਹਨਾਂ ਮੰਗਾਂ ਨੂੰ ਮਨਾਉਣ ਦੇ ਲਈ ਕਿਸਾਨ ਅੱਗੇ ਵਧੀ ਜਾ ਰਹੇ ਨੇ। ਉਹਨਾਂ ਦਾ ਜਿਹੜਾ ਡੈਸਟੀਨੇਸ਼ਨ ਹੈ ਉਹ ਹੈਗਾ ਦਿੱਲੀ। ਤੇ ਇੱਥੇ ਫਿਲਹਾਲ Shambu border ਤੇ ਹਰਿਆਣਾ ਪੁਲਿਸ ਨੇ ਬੈਰੀਕੇਡਿੰਗ ਕੀਤੀ ਹੋਈ ਹੈ ਤੇ ਬੈਰੀਕੇਡਿੰਗ ਦੇ ਚਲਦਿਆਂ ਕਿਸਾਨ ਇੱਥੇ ਰੁਕ ਗਏ ਨੇ। ਅਗਲਾ ਉਹਨਾਂ ਦਾ ਕੀ ਕਦਮ ਹੋਏਗਾ ਤੇ ਉਸ ਕਦਮ ਨੂੰ ਲੈ ਕੇ ਉਹ ਅੱਗੇ ਵਧਣਗੇ। ਆ ਤੁਸੀਂ ਸਰ ਕਿਹੜੇ ਥਾਂ ਤੇ ਆਏ ਹੋ ਤੇ ਕੀ ਤੁਹਾਡਾ ਡੈਸਟੀਨੇਸ਼ਨ ਹੈ?
ਇਹ ਦੇਖੋ ਜੀ, ਲੁਧਿਆਣਾ ਸਿੱਧੂਪੁਰ ਜਥੇਬੰਦੀ ਕੰਨੀਓ ਸਾਡੇ ਜਿੰਨੇ ਵੀ ਇਹ ਕਿਸਾਨ ਸ਼ੰਭੂ ਬੈਰੀਅਰ ਤੇ ਪਹੁੰਚੇ ਨੇ। ਅਸੀਂ ਪਹਿਲਾਂ ਜੋ ਮੀਟਿੰਗਾਂ ਦਾ ਆਇਆ ਉਹਨਾਂ ਦੀ ਉਡੀਕ ਕੀਤੀ ਵੀ ਸਾਡੀਆਂ ਜਿਹੜੀਆਂ ਇਹਨਾਂ ਦੀਆਂ ਮੰਨੀਆਂ ਹੋਈਆਂ ਮੰਗਾਂ ਨੇ ਜਿਹੜੀਆਂ ਅਸੀਂ ਲਾਗੂ ਕਰਾਉਣ ਆਏ ਆ ਦੁਬਾਰਾ। 2 ਸਾਲ ਇਹਨਾਂ ਨੂੰ ਟਾਈਮ ਦਿੱਤਾ, ਇਹਨਾਂ ਨੇ ਨਹੀਂ ਲਾਗੂ ਕੀਤੀਆਂ ਤੇ ਅੱਜ ਦੋ ਵਾਰ ਮੀਟਿੰਗਾਂ ਹੋਈਆਂ ਪਰ ਉਹ ਬੇਸਿੱਟਾ ਨਿਕਲੀਆਂ। ਪਰ ਸਰਕਾਰ ਨੇ ਕੀ ਕੀਤਾ? ਕਹਿੰਦੇ ਵੀ ਕਿਸਾਨ ਰੋਡ ਜਾਮ ਕਰਦੇ ਆਪ। 3 ਦਿਨ ਤੋਂ ਇਹਨਾਂ ਨੇ ਬੈਰੀਕੇਡ ਕਰਕੇ ਪੂਰਾ ਰੋਡ ਜਾਮ ਕੀਤਾ ਹੋਇਆ। ਜਿਹੜੇ ਆਉਣ ਜਾਣ ਵਾਲੇ ਰਾਹੀਗੀਰ ਨੇ ਉਹਨਾਂ ਨੂੰ ਪਰੇਸ਼ਾਨ ਕੀਤਾ ਇਹਨਾਂ ਨੇ, ਨਾਂ ਲਾਉਂਦੇ ਆ ਕਿਸਾਨਾਂ ਦਾ। ਪਰ ਅਸੀਂ ਆਪਣੀਆਂ ਮੰਗਾਂ ਲਾਗੂ ਕਰਾਉਣ ਦੀ ਖਾਤਰ ਦਿੱਲੀ ਜਾਵਾਂਗੇ। ਜੋ ਮਰਜ਼ੀ ਇਹ ਚਾਹੇ ਜਿੰਨੇ ਮਰਜ਼ੀ ਬੈਰੀਕੇਡ ਤਕੜੇ ਕਰ ਲੈਣ, ਕਿੱਲ ਲਾ ਲੈਣ, ਗੋਲੇ ਮਾਰ ਲੈਣ। ਇਹ ਉਹ ਸਿੰਘ ਨੇ, ਉਹ ਯੋਧੇ ਨੇ, ਨੌਜਵਾਨੀ ਆ ਉਹ ਪੰਜਾਬ ਦੀ ਜਿਹੜੀ ਫੜ ਕੇ ਗੋਲੇ ਟੈਂਕਾਂ ਦੇ ਵਿੱਚ ਪਾਉਣ ਜਾਣਦੀ। ਇਹਨਾਂ ਦੇ ਅਥਰੂ ਗੈਸ ਵਾਲੇ ਗੋਲੇ ਕੀ ਕਰਨਗੇ ਸਾਨੂੰ? ਅਸੀਂ ਲੰਘ ਕੇ ਦਿਖਾਵਾਂਗੇ। ਇਹ 2 ਘੰਟਿਆਂ ਦੇ ਵਿੱਚ ਇਹਨਾਂ ਦਾ ਬਾਰਡਰ ਸਾਫ਼ ਕਰਕੇ ਦਿੱਲੀ ਜਾ ਕੇ ਦਿਖਾਵਾਂਗੇ।
ਥੋੜੀ ਜਿਹੀ ਜਾਣਕਾਰੀ ਸਾਡੇ ਦਰਸ਼ਕਾਂ ਨੂੰ ਦੇ ਦਿਓ, ਤੁਹਾਡੀਆਂ ਮੰਗਾਂ ਕਿਹੜੀਆਂ ਕਿਹੜੀਆਂ ਹੈਗੀਆਂ?
ਜਿਹੜੀਆਂ ਮੰਗਾਂ ਨੇ ਜੀ, ਐਮਐਸਪੀ ਲਾਗੂ ਕਰਾਉਣਾ, ਲਟਕਦੀਆਂ ਮੰਗਾਂ ਜਿਹੜੀਆਂ, ਜਿਵੇਂ ਪਹਿਲਾਂ ਸਾਡੇ ਕਿਸਾਨ ਸ਼ਹੀਦ ਹੋਏ ਸੀਗੇ ਉਹਨਾਂ ਨੂੰ ਮੁਆਵਜ਼ਾ ਲੈਣਾ ਤੇ ਐਮਐਸਪੀ ਦੀ ਜਿਹੜੀ ਮੇਨ ਮੰਗ ਆ ਜਿਹਦੀ ਇਹਨਾਂ ਨੇ ਮੰਗੀ ਹੋਈ ਆ, ਜਾਂ ਬਿਜਲੀ ਐਕਟ ਜਿਹੜਾ 2020 ਵਾਲਾ ਤੇ ਜਿਹੜੀਆਂ ਮੰਗਾਂ ਨੇ ਪਹਿਲੇ ਮੰਨ ਚੁੱਕੇ ਨੇ, ਅਸੀਂ ਤਾਂ ਉਹੀ ਹੁਣ ਦੁਬਾਰਾ ਲਾਗੂ ਕਰਾਉਣ ਚੱਲੇ ਆ। ਕੋਈ ਨਵੀਂ ਮੰਗ ਨਹੀਂ ਇਹਦੇ ਵਿੱਚ ਲੈ ਕੇ ਚੱਲੇ ਹੈਗੇ। 2 ਸਾਲ ਪਹਿਲਾਂ ਜਿਹੜਾ ਅੰਦੋਲਨ ਹੋਇਆ ਸੀ, ਉਹਦੇ ਵਿੱਚ ਬਕਾਇਦਾ ਲਿਖਤੀ ਤੌਰ ਦੇ ਵਿੱਚ ਇਹਨਾਂ ਨੇ ਆਪਣੀਆਂ ਮੰਗਾਂ, ਇਹ ਕਹਿੰਦੇ ਵੀ ਠੀਕ ਆ, ਅਸੀਂ ਲਾਗੂ ਕਰਾਂਗੇ, ਪਰ ਲਾਗੂ ਨਹੀਂ ਕੀਤੀਆਂ।
ਪਰ ਸਰਕਾਰ ਕਹਿ ਰਹੀ ਹੈ ਤੁਸੀਂ ਇੱਕ ਦਰਜਨ ਮੰਗਾਂ ਅੱਗੇ ਰੱਖੀਆਂ ਸਨ ਤੇ ਉਹਨਾਂ ਦੇ ਵਿੱਚ ਜਿਹੜੀਆਂ 9 ਮੰਗਾਂ ਸਨ ਉਹਨਾਂ ਦੇ ਵਿੱਚ ਸਹਿਮਤੀ ਬਣ ਗਈ ਸੀ, ਤੇ ਜਿਹੜੀਆਂ 3 ਮੰਗਾਂ ਸਨ ਤੁਹਾਡੀਆਂ, ਇੱਕ ਤਾਂ ਐਮਐਸਪੀ ਦਾ ਕਾਨੂੰਨ ਬਣਾਉਣ ਦੀ, ਜਾਂ ਫਿਰ ਦੂਜੀ ਸਾਰੀ ਫਸਲਾਂ ਨੂੰ ਐਮਐਸਪੀ ਦੇਣ ਦੀ, ਜਾਂ ਫਿਰ ਕਰਜ਼ ਮਾਫੀ ਦੀ, ਉਹਨਾਂ ਤੇ ਸਹਿਮਤੀ ਨਹੀਂ ਬਣੀ।
ਦੇਖੋ, ਪਹਿਲਾਂ ਇਹ ਮੰਨ ਚੁੱਕੇ ਨੇ, ਪਰ ਇਹ ਕਹਿੰਦੇ ਸੀ ਇਹ ਲਾਗੂ ਕਰਾਂਗੇ। ਕਹਿੰਦੇ ਤੱਥ ਦਿਓ। ਸਾਡੇ ਜਥੇਬੰਦੀਆਂ ਦੇ ਆਗੂਆਂ ਨੇ ਸਾਰਾ ਕੁਝ ਤੱਥਾਂ ਦੇ ਆਧਾਰ ਤੇ ਇਹਨਾਂ ਨਾਲ ਗੱਲਬਾਤ ਵੀ ਕੀਤੀ ਆ, ਪਰ ਇਹਨਾਂ ਕੋਲ ਕੋਈ ਜਵਾਬ ਨਹੀਂ। ਇਹ ਤਾਂ ਇੱਕ ਮੀਟਿੰਗਾਂ ਕਰਕੇ ਸਾਡਾ ਟਾਈਮ ਖਰਾਬ ਕਰਦੇ ਨੇ। ਇਹ ਅੰਦੋਲਨ ਨੂੰ ਕਹਿੰਦੇ ਸੀ ਡਿਲੇ ਕਰੋ, ਪਰ ਅੱਜ ਤੁਸੀਂ ਦੇਖੋ ਵੀ ਨਿਗਾਹ ਮਾਰ ਕੇ ਸਿਰੇ ਤੋਂ ਸਿਰੇ ਤੱਕ, ਹਜੇ ਤਾਂ 5-6 ਹਜ਼ਾਰ ਟਰਾਲੀ ਸਾਡੀ ਮਗਰ ਫਤਿਹਗੜ੍ਹ ਸਾਹਿਬ ਖੜੀ ਆ। 2 ਘੰਟਿਆਂ ਦੇ ਵਿੱਚ ਇੱਥੇ ਦੇਖਿਓ ਵੀ ਕੀ ਹੋਊਗਾ। ਇਹ ਚਾਹੇ ਜਿੰਨੇ ਮਰਜ਼ੀ ਬੈਰੀਕੇਡ ਤਕੜੇ ਨੇ, ਜੋ ਸੋਸ਼ਲ ਮੀਡੀਆ ਦੇ ਉੱਤੇ ਇਹਨਾਂ ਨੇ ਖਬਰਾਂ ਚਲਾਈਆਂ ਹੋਈਆਂ ਨੇ ਵੀ ਅਸੀਂ ਤਾਂ ਜੀ ਦੇਖੋ ਪਰਚੇ ਕਰਾਂਗੇ ਕਿਸਾਨਾਂ ਤੇ, ਕਿਸਾਨ ਪਰਚਿਆਂ ਤੋਂ ਡਰਨ ਵਾਲਾ ਨਹੀਂ ਹੈਗਾ। ਕਿਸਾਨਾਂ ਤੇ ਜੋ ਮਰਜ਼ੀ ਕਰਦੇ ਹੋ ਤੁਸੀਂ, ਪਰਚੇ ਕਰੋ, ਟਰੈਕਟਰ ਫੜ ਕੇ ਅੰਦਰ ਕਰੋ, ਪਰ ਜੇ ਆਪ ਇਹਨਾਂ ਨੇ ਧਾਰ ਲਈ ਵੀ ਅਸੀਂ ਆਪਣੀ ਮੰਗ ਲਾਗੂ ਕਰਾਉਣੀ ਆ ਤਾਂ ਦਿੱਲੀ ਜਾ ਕੇ ਰਹਿਣਗੇ, ਬਾਰਡਰ ਪਾਰ ਕਰਕੇ ਰਹਿਣਗੇ। ਆਉਣ ਵਾਲੇ 2 ਘੰਟਿਆਂ ਦੇ ਵਿੱਚ ਜਿਵੇਂ ਐਲਾਨ ਹੁੰਦਾ, ਤੁਹਾਨੂੰ ਦੇਖਿਓ ਤੁਸੀਂ ਬਾਰਡਰ ਕਿਵੇਂ ਤੋੜ ਕੇ ਇੱਥੇ ਕਿਸਾਨ ਲੰਘ ਕੇ ਜਾਣਗੇ।
ਅਸੀਂ ਗੱਲਬਾਤ ਕੀਤੀ ਕਿਸਾਨ ਆਗੂਆਂ ਦੇ ਨਾਲ, ਜਿਨ੍ਹਾਂ ਦਾ ਕਹਿਣਾ ਹੈ ਕਿ ਤੁਸੀਂ ਜਿੰਨੀ ਮਰਜ਼ੀ ਬੈਰੀਕੇਡਿੰਗ ਕਰੋ, ਜਿੰਨੇ ਮਰਜ਼ੀ ਤੁਸੀਂ ਰੋੜੇ ਰਾਹ ਦੇ ਵਿੱਚ ਪਾਓ, ਤੇ ਅਸੀਂ ਸਾਰੇ ਰੋੜੇ ਹਟਾ ਕੇ ਦਿੱਲੀ ਵੱਲ ਵਧਾਂਗੇ, ਕਿਉਂਕਿ ਸਾਡੀਆਂ ਜਿਹੜੀਆਂ ਮੰਗਾਂ ਨੇ ਉਹ ਸਾਡੇ ਦੇ ਲਈ ਪ੍ਰਾਈਮ ਨੇ, ਪ੍ਰਾਇਮਰੀ ਨੇ, ਤੇ ਅਸੀਂ ਇਹਨਾਂ ਮੰਗਾਂ ਨੂੰ ਮਨਾਉਣ ਦੇ ਲਈ ਅੱਗੇ ਵਧੇ ਰਹੇ ਨੇ। ਤੇ ਇਹ ਹਾਲ ਸੀਗਾ Shambu border ਦਾ। ਕਿਸਾਨ ਪਹੁੰਚੀ ਜਾ ਰਹੇ ਨੇ, ਲਗਾਤਾਰ ਆਈ ਜਾ ਰਹੇ ਨੇ, ਕਹਿ ਰਹੇ ਨੇ ਸੈਂਕੜਿਆਂ ਦੀ ਗਿਣਤੀ ਦੇ ਵਿੱਚ ਟਰਾਲੀਆਂ ਹੁਣ ਇੱਥੇ ਪਹੁੰਚ ਵਾਲੀਆਂ ਨੇ। ਤੁਸੀਂ ਦੇਖਦੇ ਰਹੋ Punjab Tak.